ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ point ਵਿੱਚ ਬਹੁਤ ਬਹੁਤ ਤੁਹਾਡਾ ਸਵਾਗਤ ਹੈ। Punjabi point ਵਿੱਚ ਤੁਸੀਂ ਪੰਜਾਬ ਪੰਜਾਬੀ ਵਿੱਚ ਮੋਬਾਈਲ, ਇੰਟਰਨੈਟ, ਕੰਪਿਊਟਰ ਬਾਰੇ ਬਹੁਤ ਸਾਰੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਅੱਜ ਤੁਹਾਨੂੰ ਦੱਸਾਂਗੇ messenger code ਬਾਰੇ। Messenger code ਕੀ ਹੈ, ਮਤਲਬ ਕਿਸ ਤਰ੍ਹਾਂ ਆਪਾਂ ਸਕੈਨ ਕਰਕੇ ਆਪਾਂ ਕਿਸੇ ਦੀ ਆਈਡੀ ਤੱਕ ਪਹੁੰਚ ਸਕਦੇ ਹਾਂ। ਤੇ ਤੁਹਾਨੂੰ ਪਹਿਲਾਂ ਦੱਸ ਦਈਏ ਵੀ Punjabi point YouTube ਤੇ ਆਪਣਾ ਚੈਨਲ ਹੈ, ਤੁਸੀਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਮਤਲਬ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ ਜ਼ਰੂਰ ਕਰਿਆ ਕਰੋ। ਤੇ ਚਲੋ ਹੁਣ ਆਪਾਂ ਦੱਸਦੇ ਹਾਂ ਵੀ ਕਿਸ ਤਰ੍ਹਾਂ ਮਤਲਬ ਪੰਜਾਬੀ point ਉਹ ਮੈਸੇਂਜਰ ਤੇ ਕਿਸ ਤਰ੍ਹਾਂ ਮਤਲਬ ਕੋਡ ਸਕੈਨ ਕਰ ਸਕਦੇ ਹਾਂ। ਮੈਸੇਜ ਤੇ ਜਾ ਕੇ ਤੁਸੀਂ ਅੱਜ ਜਿੱਥੇ ਲਾਸਟ ਆ ਮਤਲਬ download and share your messenger code, ਇਹਨੂੰ ਓਕੇ ਕਰੋ। ਓਕੇ ਕਰਨ ਤੋਂ ਬਾਅਦ ਆਹ ਤੁਹਾਡਾ ਮਤਲਬ ਮੈਸੇਜ ਕੋਡ ਆ ਗਿਆ, ਮੈਸੇਂਜਰ ਜੋ ਆਪਾਂ ਕਹਿੰਦੇ ਆ। ਔਰ ਜੋ ਬਲੂ ਲਾਈਨਾਂ ਨੇ ਇਹਦੇ ਵਿੱਚ ਤੁਹਾਡਾ ਮਤਲਬ ਕੋਡ ਆ, ਤੇ ਇਸ ਨੂੰ ਆਪਾਂ ਸਕੈਨ ਕਰਕੇ ਸਿੱਧਾ ਉਸ ਡਾਇਰੈਕਟ ਆਈਡੀ ਤੱਕ ਪਹੁੰਚ ਸਕਦੇ ਹਾਂ। ਇਹਦੀ ਆਪਾਂ ਨੂੰ ਲੋੜ ਕਿਉਂ? ਇਹ ਲੋੜ ਹੈਗੀ ਆ ਜਿਵੇਂ ਆਪਾਂ ਆਪਣਾ ਬਿਜ਼ਨਸ ਹੈ ਜਾਂ ਆਪਣਾ ਪੇਜ ਬਣਾਇਆ, ਜਾਂ ਆਪਾਂ ਮੰਨ ਲਓ ਕਿਸੇ ਦੀ ਆਈਡੀ ਤੱਕ ਪਹੁੰਚਣਾ, ਆਪਾਂ ਨਾਮ ਪਤਾ ਵਾ ਤੇ ਕਿੰਨੀ ਮਤਲਬ ਨਾਮ ਵਾਲੀਆਂ ਆਈਡੀਆਂ ਖੁੱਲ ਜਾਂਦੀਆਂ। ਜੇ ਆਪਣੇ ਕੋਲ ਇਹ ਮਤਲਬ messenger code ਹੋਊਗਾ ਤਾਂ ਆਪਾਂ ਸਿੱਧਾ ਡਾਇਰੈਕਟ ਉਸ ਆਈਡੀ ਤੱਕ ਪਹੁੰਚ ਸਕਦੇ ਹਾਂ। ਤੇ ਇਸ ਨੂੰ ਯੂਜ਼ ਕਿਵੇਂ ਕਰਨਾ, ਇਹ ਇੱਕ ਫੋਟੋ ਦੀ ਤਰ੍ਹਾਂ ਵਾ ਤੇ ਆਪਾਂ ਇਸ ਨੂੰ ਫੋਟੋ ਵੀ ਡਾਊਨਲੋਡ ਕਰ ਸਕਦੇ ਹਾਂ। ਦੇਖੋ ਤਿੰਨ ਤਰ੍ਹਾਂ ਦੀਆਂ ਵੀ ਕਿਸ ਤਰ੍ਹਾਂ ਮਤਲਬ ਆਪਾਂ ਡਾਊਨਲੋਡ ਕਰਨੀ ਆ, ਕਿਹੜੇ ਸਾਈਜ਼ ਦੀ, ਕਿਸ ਮਤਲਬ ਤਿੰਨ ਤੋਂ ਜ਼ਿਆਦਾ ਤੁਸੀਂ ਹਜ਼ਾਰ ਵਾਲੀ ਕਰਿਓ ਮਤਲਬ ਡਾਊਨਲੋਡ। ਤੇ ਹੁਣ ਇਸ ਨੂੰ ਯੂਜ਼ ਕਿਵੇਂ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਸੈਮਸੰਗ ਦੇ ਫੋਨ 'ਚ ਤੁਸੀਂ ਆਹ ਤਿੰਨ ਨੰਬਰ ਤੇ ਜਾਣਾ ਜਿੱਥੇ ਤਿੰਨ ਬਿੰਦੀਆਂ ਨੇ ਲਾਈਨ ਨਾਲ, ਆਹ ਦੇਖੋ ਸਕੈਨ, ਪਹਿਲੇ ਤੇ ਹੈਗਾ ਮੈਸੇਜ ਰਿਕੁਐਸਟ, ਦੂਜੇ scan messenger code, ਇਹ ਤੇ ਓਕੇ ਕਰੋ। ਤੇ ਹੁਣ ਇਸ ਤੋਂ ਬਾਅਦ ਤੁਸੀਂ ਇਹਨੂੰ ਸਕੈਨ ਕਰਨਾ ਮੈਸੇਂਜਰ ਦੇ ਵਿੱਚ ਹੀ। ਦੇਖੋ ਆ ਸਕੈਨ ਹੋ ਕੇ ਆਪਾਂ ਹੁਣ ਸਿੱਧਾ ਡਾਇਰੈਕਟ ਉਸ ਪੇਜ ਤੱਕ ਪਹੁੰਚ ਗਏ। ਤੇ ਉਸ ਪੇਜ ਤੋਂ ਬਾਅਦ ਆਪਾਂ ਉਸ ਆਈਡੀ ਤੱਕ ਵੀ ਆਪਾਂ ਸਿੱਧੇ ਡਾਇਰੈਕਟ ਜਾ ਸਕਦੇ ਹਾਂ। ਵੈਲਿਊ ਆ ਦੇਖੋ, ਹੁਣ ਆਪਾਂ ਉਸ ਪੇਜ ਦੀ ਆਈਡੀ ਤੱਕ ਮਤਲਬ ਪਹੁੰਚ ਗਏ ਜਿੱਥੇ Facebook ਵਾਲੀ ਤੇ, ਤੇ ਇੱਥੋਂ ਆਪਾਂ ਮੰਨ ਲਓ ਉਸ ਤੱਕ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਜਾ ਸਕਦੇ ਹਾਂ। ਤੇ ਜੇ ਤੁਹਾਨੂੰ ਇਹ ਮਤਲਬ ਵੀਡੀਓ ਵਧੀਆ ਲੱਗਦੀ ਆ, ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।